ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ, ਤਾਂ ਚੰਗੀਆਂ ਝੋਟੀਆਂ ਆ ਗਈਆਂ ਨੇ, ਤਾਜ਼ੀਆਂ ਸੂਈਆਂ ਨੇ। ਤਾਂ ਵੀਰੇ ਵੀਡੀਓ we and ਤਾਈਂ ਜ਼ਰੂਰ ਵੇਖਿਓ, ਕਿਉਂਕਿ ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ। ਤੇ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੇ ਤਾਂ?
ਵਧੀਆ ਵੀਰੇ ਵਧੀਆ।
ਹਾਂਜੀ, ਸਾਰੇ ਭੈਣ ਭਰਾਵਾਂ ਨੂੰ Kuljinder Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵੀਰ ਜੀ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਬਿਲਕੁਲ, ਬਹੁਤ ਬਹੁਤ ਮੁਬਾਰਕਾਂ ਵੀਰਾਂ ਨੂੰ।
ਹਾਂਜੀ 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 ਹਾਂਜੀ, ਮੁਬਾਰਕਾਂ ਭੈਣ ਭਰਾਵਾਂ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਵੀ।
ਬਿਲਕੁਲ ਜੀ, ਚੜ੍ਹਦੀ ਕਲਾ ਪ੍ਰਮਾਤਮਾ ਹਰੇਕ ਵੀਰ ਨੂੰ ਰੱਖੇ, ਵੀਰ ਭਰਾ ਭੈਣ ਨੂੰ, ਹਨਾ ਵੀਰੇ?
ਹਾਂਜੀ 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 ਨਵੇਂ।
ਬਿਲਕੁਲ। ਤਾਂ ਵੀਰੇ ਨਾਮ ਦੱਸੀ ਆਪਦਾ।
ਹਾਂਜੀ, ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ। ਫੋਨ ਨੰਬਰ 8437422925 ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤਾਂ ਵੀਰੇ ਅੱਜ ਨਵੇਂ ਸਾਲ ਵਾਲੇ ਦਿਨ ਫਿਰ ਰੇਟ ਜਾਇਜ਼ ਆਫਰ ਹਨਾ, ਤੋਹਫੇ।
ਹਾਂਜੀ, ਨਵੇਂ ਸਾਲ ਵਾਲੇ ਦਿਨ, ਹਾਂਜੀ, ਨਿੱਕੇ ਨਿੱਕੇ ਰੇਟ ਵੀਰ ਜੀ, ਤੋਹਫੇ ਦੇਣੇ ਭੈਣ ਭਰਾਵਾਂ ਨੂੰ। ਹਾਂਜੀ, ਆਫਰ ਹੀ ਦੇਣੇ ਅੱਜ ਭੈਣ ਭਰਾਵਾਂ ਨੂੰ ਨਵੇਂ ਸਾਲ ਵਾਲੇ ਦਿਨ।
ਬਿਲਕੁਲ। ਤਾਂ ਰੇਟ ਵੀਰਿਓ ਵੀਰ ਦਾ ਵੈਸੇ ਵੀ ਜਾਇਜ਼ ਹੁੰਦਾ, ਤੁਸੀਂ ਹੋਰ ਵੀ ਵੀਡੀਓ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ, ਤੁਹਾਨੂੰ ਪਤਾ ਆਪਾਂ ਅੱਗੇ ਵੀ ਹਰ ਵੀਡੀਓ 'ਚ ਆਪਾਂ ਨਾਰਮਲ ਰੇਟ ਪਾਈਦਾ ਵੀਰ ਜੀ।
ਬਿਲਕੁਲ, ਦੂਜੇ ਤੀਜੇ ਦਿਨ ਅਪਲੋਡ ਹੁੰਦੀ ਹੈ ਵੀਰ ਦੀ ਵੀਡੀਓ, ਤੇ ਪਸ਼ੂ ਵੀ ਵੀਰੋ ਜੋ ਦੱਸਦੇ ਨਿਕਲਦਾ ਉਹੀ ਆ।
ਹਾਂਜੀ
ਤਾਂ ਬਾਕੀ ਤੁਸੀਂ ਵੀਡੀਓ ਜ਼ਰੂਰ ਐਂਡ ਤਾਈਂ ਦੇਖ ਲਿਓ। ਠੀਕ ਹੈ ਜੀ। ਤਾਂ ਵੀਰੇ ਕਰੀਏ ਸ਼ੁਰੂ ਹਨਾ?
ਹਾਂਜੀ ਹਾਂਜੀ, ਕਰੀਏ ਵੀਰ ਜੀ ਸ਼ੁਰੂ।
ਤਾਂ ਝੋਟੀ ਤੋਂ ਕਰ ਲਈਏ ਵੀਰੇ, ਆ ਜਾਓ।
ਹਾਂਜੀ, ਝੋਟੀ ਤੋਂ ਕਰ ਲਓ।
ਹਾਂ, ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਖੀਰੀ ਦੋਂਦੀ ਕੱਟੀ ਸੂਪੀ ਆ, ਖੀਰੀ ਦੋਂਦੀ ਕੱਟੀ।
ਇਹ ਦੋਂਦੀ ਸੂਪੀ ਆ,
ਵੇਖੋ ਸਿੰਗ ਦੀ ਕੁਆਲਿਟੀ ਵੇਖੋ, ਸਿੰਗ ਤੇ ਐਂ ਤਰ੍ਹਾਂ ਭੋਡੀ ਹੁੰਦੀ ਹੈ ਵੀਰ ਜੀ।
ਵੇਖੋ। ਨਹੀਂ, ਨਿੱਕਾ ਨਿੱਕਾ ਸਿੰਗ ਲੱਗਿਆ।
ਹਾਂਜੀ ਹਾਂਜੀ, ਤੇ ਆਹ ਵੇਖੋ ਗਿੱਲਾ ਨਾੜੂ ਅਜੇ, ਕੱਟੀ ਮਗਰ ਆ, ਕੱਟੀ ਬਹੁਤ ਚੰਗੇ ਸੀਮਨ ਦੀ ਝੋਟੀ ਮਗਰ।
ਠੀਕ ਆ ਜੀ, ਕੱਟੀ ਆ।
ਹਾਂਜੀ ਹਾਂਜੀ, ਬੜਾ ਬੱਚਾ ਲਾ ਦਈਏ, ਬੱਚਾ ਲਾ ਕੇ ਦਿਖਾ ਦਈਏ ਵੀ ਖੀਰੀ ਕੱਟੀ ਹੈ ਨਾ, ਕੋਈ ਭੈਣ ਭਰਾ ਇਹਨਾਂ ਕਿ ਵੀ ਔਲ ਕਰਦੀ ਹੈ ਖੀਰੀ।
ਠੀਕ ਆ, ਖੋਲ ਵੀਰੇ, ਤੋਰਾ ਵਿਖਾਈਏ। ਬੱਚੇ ਲਾਉਣਾ, ਲਾ ਲਓ ਲਾ ਲਓ। ਹਾਂ, ਪਤਾ ਲੱਗ ਜਾਂਦਾ ਵੀਰਾਂ ਨੂੰ। ਬਿਲਕੁਲ ਬਿਲਕੁਲ ਬਿਲਕੁਲ, ਖੀਰੀ ਬਿਲਕੁਲ।
ਹਾਂਜੀ, ਖੀਰੀ ਕੱਟੀ ਆ, ਖੀਰੀ ਦੋਂਦੀ ਕੱਟੀ ਸੂਈ ਆ, ਤੇ ਭੈਣ ਭਰਾ ਨੂੰ ਫਿਰ ਹੋ ਜਾਂਦਾ ਵੀ ਬੱਚਾ ਔਲ ਔਲ ਕਰਦਾ ਹੋਵੇ।
ਠੀਕ ਹੈ। ਜਿਹੜੀ ਉਦੋਂ ਵੀਰੇ ਕੀਤੀ, ਪਰਸੋਂ ਕੀਤੀ ਅਪਲੋਡ, ਜਲਦੀ ਪਸ਼ੂ ਫਿਰ ਗਏ ਹੋ।
ਪਰਸੋਂ ਹਾਂਜੀ ਵੀਡੀਓ ਪਾਈ ਵੀ ਮਿੰਟੋ ਮਿੰਟ ਵੀ ਜੀ, ਬਹੁਤ ਜ਼ਿਆਦਾ ਹੀ ਫੋਨ ਆਇਆ ਇਹਨਾਂ ਦਾ ਤੇ।
ਬਿਲਕੁਲ। ਨਹੀਂ, ਰੇਟ ਤੇਰਾ ਜਾਇਜ਼ ਹੁੰਦਾ ਵੀਰੇ।
ਹਾਂਜੀ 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 ਹਾਂਜੀ, ਘੱਟੋ ਘੱਟ 300-400 ਫੋਨ ਆਇਆ ਡੰਗਰਾਂ ਦਾ।
ਤਾਂ ਇੱਕ ਠੀਕ ਹੈ ਜੀ।
ਜਿੰਨੇ ਭੈਣ ਭਰਾ ਜਿਹੜਾ ਵੀਡੀਓ ਆਂਦਾ ਰਿਹਾ ਨਾ, ਚਾਰ ਹੀ ਜਿਹਨਾਂ ਦੇ ਉਹ ਫੋਨ ਲਾ ਲੈਂਦਾ ਰਿਹਾ, ਫੋਨ ਬਹੁਤ ਆਏ।
ਹਾਂਜੀ, ਚੱਲ ਲਾ ਲੈਂਦਾ। ਨਹੀਂ, ਪਸ਼ੂ ਦੀ ਵੀ ਤੁਹਾਡੀ ਸਿਫਤ ਹੁੰਦੀ ਕਿੱਥੇ ਵੀ ਜਾਂਦਾ ਵਾ, ਕਿਉਂਕਿ ਸੇਵਾ ਕਦੋਂ ਅਗਲੇ ਬੰਨੇ ਹਰਿਆ ਹੁਰਿਆ ਪੈਂਦਾ ਹਨਾ।
ਹਾਂਜੀ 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 ਹਾਂਜੀ, ਚੰਗੀ ਆਪਾਂ ਵੀ ਜੀ ਪਰਾਲੀ ਪਾਉਂਦੇ ਆ।
ਤੁਸੀਂ ਤਾਂ ਨਹੀਂ ਯਾਰ ਖੰਡ ਨਫੇ ਨਾਲ ਤੁਸੀਂ ਪਸ਼ੂ ਦਿੰਦੇ ਹੋ ਨਾ।
ਹਾਂਜੀ ਹਾਂਜੀ ਹਾਂਜੀ, ਆਪਾਂ ਵੀ ਜੀ 500-700 ਨਫਾ ਲੈਣਾ ਹੁੰਦਾ, 1000 ਲਾ ਲਓ ਵੀ ਚਾਰ ਡੰਗਰ ਅੱਜ ਪਾਏ, 4000 ਰੁਪਇਆ ਬਚਣਾ।
ਹੂੰ,
ਤੇ ਵੀਰ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਿਹਾੜੀ ਕੇ ਜਾਈਏ ਤੇ ਉਹ ਵੀ ਤੁਹਾਨੂੰ ਪਤਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੱਤ ਮਾਤਾ ਫਿਰ 500 ਰੁਪਇਆ ਦਿੰਦਾ ਹੈਗਾ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ। ਨਹੀਂ ਨਹੀਂ, ਰੇਟ ਵੀ ਜਾਇਜ਼ ਆ ਵੀਰੇ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਆਪਾਂ 500-700 ਰੁਪਇਆ, 1000 ਰੁਪਇਆ ਡੰਗਰ ਪਸ਼ੂ ਲੈ ਲਈਦਾ ਵਾ ਜ਼ਰੂਰ, ਕਮਾਈ ਵਾਸਤੇ ਲਈਦੇ।
ਬਿਲਕੁਲ ਬਿਲਕੁਲ, ਵੇਖਦਾ ਵੀ ਤਾਂ ਜਲਦੀ।
ਹਾਂਜੀ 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 ਹਾਂਜੀ, ਫਿਰ ਤੁਰ ਕੇ ਵੀ ਜੀ ਘਰਾਂ ਚੋਂ ਡੰਗਰ ਲਈਦੇ ਆਪਾਂ, ਤੇ ਭੈਣ ਭਰਾਵਾਂ ਲੋੜਵੰਦ ਕੋਲ ਲਈਦੇ ਆ ਤੇ ਭੈਣ ਭਰਾ ਲੋੜਵੰਦ ਨੂੰ ਦੇਈਦੇ ਆ।
ਹੁਣ ਕਿੱਦਾਂ ਦੀਆਂ ਕੱਟੀਆਂ ਨੇ ਵੀਰੇ ਸੋਹਣੀਆਂ ਹਨਾ। ਤਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਹੁਤ ਚੰਗੇ।
ਨਵੇਂ ਪਸ਼ੂ ਦਾ ਤਾਂ ਵੀਰੇ ਮੁੱਲ ਹੀ ਕੋਈ ਨਹੀਂ ਹੁੰਦਾ, ਨਵਾਂ ਪਸ਼ੂ ਹੈ।
ਹਾਂਜੀ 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 ਹਾਂਜੀ, ਦੁੱਧ ਪਾ ਮਸਾ ਕੱਟ।
ਚੰਗੀਆਂ ਝੋਟੀਆਂ ਨੇ ਵੀਰੇ।
ਹਾਂਜੀ, ਪਸਮ ਪੀ।
ਆ ਗਈ ਵੀਰੇ।
ਹਾਂਜੀ ਹਾਂਜੀ, ਪਸਮ ਤੇ ਵੀਰ ਜੀ ਮਿੰਟ 'ਚ ਪਹਿਲਾਂ ਪੈਂਦੀ ਝੋਟੀ ਤੇ।
ਅੱਛਾ ਜੀ,
ਹਾਂਜੀ, ਚਵਾ ਪਸਮਾ ਤੇ ਕਿਤੇ ਕਹਿ ਦੀਆਂ ਗੱਲਾਂ ਮਾਰੋ, ਥਣ ਦੀ ਕੁਆਲਿਟੀ ਵਿਖਾਓ ਝੋਟੀ ਦੇ, ਵੇਖੋ ਥਣਾਂ ਦੇ ਕਿਆ ਸਾਈਜ਼ ਵੇਖੋ ਵੀਰ ਜੀ, ਨੋਕ ਵਾਲਾ ਥਣ ਬਹੁਤ ਸਪੈਸ਼ਲ ਲੱਗਾ, ਚਵਾ ਕਿਤੇ ਲੱਗਾ ਝੋਟੀ ਨੂੰ ਵੇਖੋ, ਪਹਿਲਣ ਨੂੰ ਹੀ ਬਹੁਤਾ ਹੀ ਬੰਬੂ ਗਾੜੀ ਲੱਗਾ।
ਵੇਖੋ ਵੀਰੇ, ਨੋਕ ਵਾਲਾ ਥਾਣਾ, ਬੰਬੂ ਕਾ ਬਹੁਤ ਚੰਗਾ ਚਵਾ ਲੱਗਿਆ ਵੀਰੇ।
ਹਾਂਜੀ ਹਾਂਜੀ, ਵੇਖੋ ਵੀਰ ਜੀ ਚਵਾ ਝੋਟੀ ਦਾ, ਇੱਕ ਨੰਬਰ ਚਵਾ ਝੋਟੀ ਦਾ।
ਠੀਕ ਹੈ, ਇੱਕ ਨੰਬਰ ਲੱਗਿਆ। ਖੋਲੋ ਵੀਰੇ, ਤੋਰਾ ਵਿਖਾ ਲਈਏ। ਤਾਂ ਵੇਖੋ ਵੀਰੇ, ਬਾਕੀ ਤੋਰਾ ਚੈੱਕ ਕਰ ਲਿਓ।
ਸਿੰਗੀ ਦਿਖਾ ਦੇ ਵੀਰੇ।
ਸਿੰਗੀ ਵਿਖਾ ਲਓ ਵੀਰ ਜੀ ਝੋਟੀ ਦੀ,
ਵੇਖੋ ਜਿਵੇਂ ਸਿੰਘ ਹੁੰਦੇ ਹੀ ਨਹੀਂ ਆ।
ਸਿੰਘ ਸੁੰਗ
ਮਤਲਬ ਕਿ ਅੱਜ ਤਰ੍ਹਾਂ ਸਿੰਗ ਹੁੰਦੇ ਹੀ ਨਹੀਂ ਆ ਨਾਲ।
ਵੇਖੋ
ਨਿੱਕੇ ਨਿੱਕੇ ਸਿੰਘ ਲੱਗਿਆ ਹਨਾ ਜੀ।
ਹਾਂਜੀ ਹਾਂਜੀ, ਨਿੱਕੀ ਨਿੱਕੀ ਸਿੰਗੀ ਆ, ਕੋਕੇ ਘੜ ਘੜ ਲੱਗੇ ਕੱਟੀ ਨੂੰ।
ਤਾਂ ਵੇਖੋ ਵੀਰਿਓ, ਬਾਕੀ ਝੋਟੀ ਦੀ ਫੇਸ ਕੁਆਲਿਟੀ ਜਾਂ ਚਵਾ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਚੰਗੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ, ਪਹਿਲਣ।
ਤਾਂ ਸੂਆ ਵੀ ਪਹਿਲਾ ਵੀਰਿਓ।
ਹਾਂਜੀ ਹਾਂਜੀ, ਪਹਿਲਣ ਝੋਟੀ ਸੂਈ ਐ ਚੁੱਕ ਕੇ ਅੰਗੂਰਾਂ।
ਠੀਕ ਹੈ, ਖੀਰੀ ਤੋਂ ਦੋਂਦੀ ਦੇ ਪੁੱਟਦੀ ਪਈ ਦੰਦ।
ਹਾਂਜੀ, ਖੀਰੀ ਤੋਂ ਦੋਂਦੀ ਦੇ ਅੰਦਰ ਪੁੱਟਣ ਦੀ ਝੋਟੀ ਵੀਰ ਜੀ।
ਠੀਕ ਆ ਜੀ, ਸੋਹਣੀ, ਕੱਦ ਕਾਠ ਵੀ ਸੋਹਣਾ, ਮਗਰ ਵੀ ਕੱਟੀ ਆ ਗਈ ਆ।
ਹਾਂਜੀ ਹਾਂਜੀ, ਕੱਦ ਕਾਠ ਸੋਹਣਾ ਵਾ। ਹਾਂਜੀ ਹਾਂਜੀ, ਥਣਾਂ ਦਾ ਗੈਪ ਸਾਈਜ਼ ਬਹੁਤ ਸ਼ਾਨਦਾਰ ਆ ਝੋਟੀ ਦਾ।
ਬਿਲਕੁਲ। ਵੇਖੋ ਵੀਰੇ ਫੇਸ ਕੁਆਲਿਟੀ ਝੋਟੀ ਦੀ, ਬਹੁਤ ਚੰਗੀ ਝੋਟੀ ਆ ਵੀਰੇ।
ਬਾਕੀ ਫੇਸ ਕੁਆਲਿਟੀ ਵਿਖਾ ਲਓ।
ਤਾਂ ਬਾਕੀ ਵੀਰੇ ਇੱਕ ਮੈਂ ਪਸ਼ੂ ਫਿਰ ਠੰਡ ਕਰਕੇ ਥੋੜੇ ਨਵਾਲੇ ਨਹੀਂ ਆ।
ਹਾਂਜੀ ਹਾਂਜੀ, ਠੰਡੀ ਠੰਡੀ ਬੜੀ। ਹਾਂਜੀ ਹਾਂਜੀ, ਠੰਡੀ ਠੰਡੀ। ਹਾਂਜੀ ਹਾਂਜੀ, ਨਵਾਲੇ ਨੁਵਾਲੇ ਨੇ ਤੁਹਾਨੂੰ ਪਤਾ
ਤਾਂ ਸੋਹਣੀ ਝੋਟੀ ਆ ਵੈਸੇ, ਬਿਲਕੁਲ ਹੀ ਜ਼ਿਆਦਾ ਸੋਹਣੀ ਆ, ਥਣ ਵੀ ਚੰਗਾ ਲੱਗਿਆ। ਚਵਾ ਪਸਮਾ ਦਾ ਤੇ ਵੀਰੇ ਸਿੰਘ ਦਾ ਡੰਗਰ ਹਨਾ ਵੀਰੇ ਝੋਟੀ।
ਸਪੈਸ਼ਲ ਥਣ ਲੱਗਾ। ਹਾਂਜੀ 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 ਹਾਂਜੀ, ਨਾਲੇ ਵੀਰ ਜੀ ਇਹ 10 ਵਜੇ ਚੋਣ ਵਾਲੀ ਝੋਟੀ ਆ। ਕੋਈ ਭੈਣ ਭਰਾ ਸਾਂਭ ਲਾਇਆ ਜੀ, 8-10 ਵਜੇ ਝੋਟੀ ਚੋਵੇ ਰੀਝ ਨਾਲ।
ਬਿਲਕੁਲ ਚੋ ਸਕਦਾ ਬਿਲਕੁਲ,
ਹਾਂਜੀ ਹਾਂਜੀ ਹਾਂਜੀ, ਇਹਦੇ ਵੀ ਜੀ ਮਤਲਬ ਕਿ ਲਾ ਲਓ ਜਿਵੇਂ ਜਿਵੇਂ ਸੂਏ ਪੈਂਦੀ ਗਈ ਨਾ, ਤਿਵੇਂ ਤਿਵੇਂ ਝੋਟੀ ਵੱਧਦੀ ਜਾਣੀ ਆ।
ਵਾਧੇ ਬੰਦੀ ਵੀਰੇ।
ਹਾਂਜੀ ਹਾਂਜੀ, ਵਾਧੇ ਬੰਦੀ ਹੋਣੀ ਆ ਝੋਟੀ।
ਤੇ ਵੀਰੇ ਇਹਦੇ ਆਪਾਂ ਮੁੱਲ ਦੀ ਗੱਲ ਕਰ ਲਈਏ ਤਾਂ
ਮੁੱਲ ਇਹਦਾ ਵੀਰ ਜੀ ਕੋਈ ਨਹੀਂ ਝੋਟੀ ਦਾ, ਤੁਹਾਨੂੰ ਪਤਾ ਜਿੰਨਾ ਕਿ ਆਪਾਂ ਮੁੱਲ ਕਰਨਾ ਨਾ, ਇਹ ਤੋਂ ਬਾਅਦ ਤੇ ਵੀਰ ਜੀ ਪਾਲਣ ਦਾ ਖਰਚਾ ਆ ਜਾਂਦਾ ਕੱਟੀ ਤੇ।
ਆ ਜਾਂਦਾ ਕਿਆ ਸਾਫ ਬਹੁਤ ਆ ਵੀਰੇ, ਚਵਾ ਵੀ ਇੱਕ ਨੰਬਰ ਆ, ਲੇਵੇ ਦੀ ਬੜੀ ਸਫਾਈ ਆ।
ਵਿਖਾਓ ਵੀਰ ਜੀ ਸਫਾਈਆਂ ਵਿਖਾਓ ਝੋਟੀ ਦੀਆਂ ਪਹਿਲਾਂ ਪਿੱਛੋਂ ਬੈਕ ਵਿਖਾ ਲਓ, ਥਣ ਬਹੁਤ ਡਾਢਾ ਲੱਗਾ ਨੋਕ। ਹਾਂਜੀ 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 ਹਾਂਜੀ, ਪੂਰੀ ਝੋਟੀ ਸਾਫ।
ਤਾਂ ਵੀਰਿਓ ਪਹਿਲਾ ਸੂਆ ਆ, ਮਗਰ ਵੀ ਕੱਟੀ ਆ, ਤੇ ਤੁਸੀਂ ਆਉਂਦੇ ਹੋ ਚੱਲ ਕੇ ਵੀ ਤੇ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ।
ਹਾਂਜੀ ਹਾਂਜੀ, ਮਗਰ ਵੀ ਕੱਟੀ ਆ, ਗਿੱਲਾ ਨਾੜੂ ਵੀਰ ਜੀ ਦੂਜਾ ਤੇ ਦਿਨ। ਹਾਂਜੀ ਹਾਂਜੀ, ਮੁੱਲ ਇਹਦਾ ਵੀਰ ਜੀ ਨਿੱਕਾ ਜਿਹਾ ਹੀ ਆ, ਮੁੱਲ ਕੋਈ ਜ਼ਿਆਦਾ ਨਹੀਂ ਆ।
ਤਾਂ ਵੀਰੇ ਮੁੱਲ? ਹਾਂਜੀ ਹਾਂਜੀ,
ਮੁੱਲ ਤੁਹਾਨੂੰ ਪਤਾ ਵੀ ਜਿੰਨਾ ਖੀਰੀ ਦੋਂਦੀ ਕੱਟੀ ਸੋਹਣੀ ਬਹੁਤ ਔਖੀ ਹੈ, ਬਹੁਤ ਮੁਸ਼ਕਲ ਹੈ ਝੋਟੀ ਇਹੋ ਜੀ।
ਬਿਲਕੁਲ
ਮਗਰ ਵੀ ਕੱਟੀ ਆ, ਹੁਣ ਬੋਲੀ ਹੋਊਗੀ, ਆਪਾਂ ਥਣ ਵਗਦੇ ਦੇਣੇ ਆ ਵੀਰ ਜੀ, ਸੂਈ ਕੱਢ ਲਿਆ ਆਪਾਂ ਥਣ ਵਗਦੇ ਦੇਣੇ ਆ, ਬੋਲਾ ਤਾਂ 6-7 ਕਿਲੋ ਹੋਊਗਾ, ਪਰ ਆਪਾਂ ਉਹ ਕੰਮ ਤੁਹਾਨੂੰ ਪਤਾ ਥਣ ਵਗਦੇ ਦੇਣੇ ਝੋਟੀ ਦੇ।
ਬਿਲਕੁਲ। ਹਾਂ
ਤੇ ਮੁੱਲ ਹਾਂਜੀ ਦੁੱਧ ਦੇ ਵੀਰ ਜੀ ਪਾਏ ਦਾ।
ਆ ਬਿਲਕੁਲ, ਦੁੱਧ ਤਾਂ ਪਾਈ ਦਾ ਵੀਰੇ ਗਾੜੀ ਹਨਾ।
ਹਾਂਜੀ ਹਾਂਜੀ, ਭੈਣ ਭਰਾ ਤੁਹਾਨੂੰ ਪਤਾ ਬਾਅਦ ਨਵੇਂ ਸਾਲ ਦਾ ਦੇਣੇ ਆਪਾਂ, ਐਵੇਂ ਝੂਠ ਸਵੇਰੇ ਸਵੇਰੇ ਬੋਲੀਏ, ਤੁਹਾਨੂੰ ਪਤਾ ਆਪਾਂ ਲੰਮਾ ਟਾਈਮ ਚੱਲਣਾ ਵਾ।
ਹਾਂ ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਤੇ ਹੁਣ 6-7 ਕਿਲੋ ਤੇਰਾ ਬੋਲਾ, 7 ਕਿਲੋ ਬੋਲਾ ਹੋਊਗਾ ਹੁਣ ਮੌਜੂਦਾ, 7 ਲੀਟਰ ਚੋ ਸਟਾਰਟਿੰਗ ਕੀਤਾ ਇਹਨੇ, ਦੁੱਧ 10 ਲੀਟਰ ਝੋਟੀ ਚਵਾਈ ਜਾਊਗੀ।
ਆ ਸਟਾਰਟਿੰਗ ਇੰਨਾ ਕੁ। ਠੀਕ ਹੈ ਜੀ,
ਤੇ ਝੋਟੀ ਤੁਹਾਨੂੰ ਤਾਂ ਖਾ ਪੀ ਕੇ ਬਣੀ ਆ।
ਇਹ ਤੇ ਮੈਂ ਖਾ ਪੀ ਕੇ ਬਣਾਉ ਝੋਟੀ ਇਹਦੇ।
ਖਾ ਪੀ ਕੇ ਬਿਲਕੁਲ ਬਿਲਕੁਲ ਵੀਰੇ।
ਹਾਂ, ਖਾ ਪੀ ਕੇ ਝੋਟੀ ਦੁੱਧ ਤੇ ਆਉਣੀ ਜੀ।
ਹਾਂਜੀ ਹਾਂਜੀ, ਤੇ ਵੀਰ ਜੀ ਮੁੱਲ ਦਾ ਘਰ ਨੂੰ ਆਪਾਂ ਭਲਾ ਸਵਾ ਕਰ ਲਈਏ, ਭਲਾ ਲੱਖ ਕਰ ਲਈਏ, ਪਰ ਆਪਾਂ ਉਹ ਨਹੀਂ ਕਰਨਾ, ਤੁਹਾਨੂੰ ਪਤਾ ਆਪਣੇ ਮੁੱਲ ਦਾ ਤਾਂ ਹਰ ਇੱਕ ਵੀਡੀਓ ਜਾਇਜ਼ ਹੁੰਦੇ ਆ।
ਹਾਂਜੀ ਵੀਰੇ, ਹਾਂਜੀ
85 ਦੀ ਕੱਟੀ ਦੇ ਦਈਏ।
85 ਦੀ।
ਹਾਂਜੀ, ਕਰ ਦਈਏ ਮਾਨਤਾ ਨਾਲ ਆਫਰ ਦੇ ਦਈਏ ਵੀਰਾਂ ਨੂੰ, ਕਰ ਦੋ ਤੁਸੀਂ, ਕਰ ਦੋ ਜਿੱਦਾਂ
ਠੀਕ ਹੈ ਵੀਰੇ, ਕਰ ਦਿਓ, ਹੋਰ ਆਫਰ ਕਰ ਦਿਓ। ਜਾਨ ਨਹੀਂ ਆਪ ਹੀ ਕਰ ਲਾ ਵੀਰੇ, ਜਾਇਜ਼ ਰੇਟ ਤੇਰਾ।
80 ਦੀ ਦੇ ਦਈਏ ਫਿਰ।
80 ਦੀ।
ਹਾਂਜੀ, ਕਰ ਲਓ ਥੋੜਾ ਬਹੁਤਾ ਮਾਨਤਾਨ ਹੋਰ ਕਰ ਲਓ।
ਠੀਕ ਆ, ਹੋਰ ਕਰ ਦੀ 2000 ਛੱਡ ਦੇ,
ਹਾਂਜੀ ਠੀਕ ਆ ਵੀਰ ਜੀ, 78,000 ਦੀ ਕੱਟੀ ਦੇ ਦਾਂਗੇ।
ਬਾਕੀ ਕੋਈ ਫੋਨ ਲਾ ਲੈ ਹਨਾ।
ਹਾਂਜੀ, ਫੋਨ ਲਾਵੇ ਭੈਣ ਭਰਾ, ਬਾਕੀ ਮੋੜ ਦੇ, ਬਾਕੀ ਉਹਦੀ ਕੱਟੀ ਮਿਲਦੀ ਨਹੀਂ ਆ ਇੰਨੀ ਸਾਫ।
ਨਹੀਂ ਰੇਟ ਤੇ ਜਮਾਂ ਜਾਇਜ਼ ਵੀਰੇ, ਮੰਗਣ ਨੂੰ ਭਾਵੇਂ ਇਹਦਾ 90 ਵੀ ਮੰਗ ਲਾ ਤੂੰ ਹਨਾ।
ਹਾਂਜੀ, 90 ਮੰਗ ਲਾ। ਹਾਂਜੀ ਹਾਂਜੀ, ਵੀ ਝੋਟੀ ਵੇਚਦੀ ਆ, 90 ਦੀ ਵੀ ਝੋਟੀ ਵੇਚਦੀ ਆ, ਨੌ ਕਲਾ।
ਤਾਂ ਥਣ ਨੋਕ ਵਾਲਾ, ਚਵਾ ਇੱਕ ਨੰਬਰ, ਕੱਦ ਕਾਠ ਸੋਹਣਾ, ਸਿੰਘ ਵੀ ਸੋਹਣਾ ਤੇ ਬੱਚਾ ਵੀ ਚੰਗੇ ਸੀਮਨ ਦਾ, ਸਾਰੀਆਂ ਚੀਜ਼ਾਂ ਸੋਹਣੀਆਂ ਵੀਰੇ, ਟੋਪ ਟੋਪ ਆ ਝੋਟੀ।
ਹਾਂਜੀ ਹਾਂਜੀ, ਸ਼ਾਂਤ ਕੱਢ ਥੋੜਾ। ਹਾਂਜੀ ਹਾਂਜੀ, ਫੇਸ ਕੁਆਲਿਟੀ ਬਹੁਤ ਸ਼ਾਨਦਾਰ। ਹਾਂਜੀ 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 ਹਾਂਜੀ, ਤੇ ਝੋਟੀ ਤੇ ਕਾਦੀਆਂ ਪਤਾ ਹੈ ਵੀ ਜੀ ਪਸ਼ੂ ਭੁੱਖੇ ਆ, ਤੁਹਾਨੂੰ ਪਤਾ ਪਾਲੀ ਪੂਲੀ ਗਾੜੀ ਆ, ਹਜੇ ਨਵਾਈਆਂ ਨੂੰ ਵੀ ਆਪਾਂ ਕੋਈ ਨਹੀਂ, ਆਪਾਂ ਵੀ ਨਵਾ ਦਈਏ ਕਿਤੇ ਘਰੇ ਜਾ ਕੇ ਪਸ਼ੂ ਢਿੱਲਾ ਹੋ ਜਾਂਦਾ ਵਾ, ਤੇ ਬਾਈ ਦੁੱਧ ਦਾ ਫਰਕ ਬਦੋ ਬਦੀ ਤੁਹਾਨੂੰ ਤਾਂ ਪੈ ਜਾਂਦਾ।
ਬਿਲਕੁਲ ਪੈ ਜਾਂਦਾ ਵੀਰੇ ਫਿਰ।
ਬਾਕੀ ਸੋਨਾ ਦੂਰੋਂ ਦੀਦਾ ਵਾ, ਖਰਾ ਸੋਨਾ ਜਿਹੜਾ ਦੂਰੋਂ ਦੀਦਾ ਵੀਰ ਜੀ।
ਬਿਲਕੁਲ ਬਿਲਕੁਲ, ਬਹੁਤ ਚੰਗੀ ਝੋਟੀ ਹੈ ਵੀਰੇ।
ਹਾਂਜੀ ਹਾਂਜੀ, ਕੁਆਲਿਟੀ ਸਿੰਗ ਦੀ, ਫੇਸ ਦੀ, ਹਰ ਇੱਕ ਗੱਲੋਂ ਝੋਟੀ ਕਿਸੇ ਗੱਲੋਂ ਖੁੰਝੀ ਨਹੀਂ। ਇੱਥੋਂ ਤੱਕ ਝੋਟੀ ਬਣਦੀ ਐ, ਵੇਖੋ ਪਿਆਰ ਤੇ ਕਾਲੇ 78 ਦੀ, 2 ਘੱਟ 80 ਦੀ ਵੀਰ ਜੀ।
ਬਿਲਕੁਲ। ਇਹ ਹੁਣ ਹੋ ਗਈ ਵੀਰੇ ਆਪਣੀ 78 ਦੀ, 2 ਘੱਟ 80।
ਹੋਰ ਮਾਨਤਾਨ ਵੀਰ ਕੋਲ ਫੋਨ
ਉਹ ਕਰਾਂਗੇ ਭੈਣ ਭਰਾ ਫੋਨ ਲਾਵੇ ਨਵੇਂ ਸਾਲ ਵਾਲੇ ਦਿਨ, ਮੋੜਨਾ ਨਹੀਂ ਕਿਸੇ ਭੈਣ ਭਰਾ ਨੂੰ ਵੀ।
ਠੀਕ, ਫੋਨ ਲਾ।
ਹੋਰ ਮਾਨਤਾਨ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਮੋੜਨਾ ਨਹੀਂ, ਤੁਹਾਨੂੰ ਪਤਾ ਆਪਣੀਆਂ ਆਦਤਾਂ ਆ ਵੀ ਆਪਾਂ ਮੋੜਨਾ ਨਹੀਂ ਹੁੰਦਾ ਭੈਣ ਭਰਾ ਨੂੰ।
ਨਹੀਂ, ਰੇਟ ਜਾਇਜ਼ ਆ ਵੀਰੇ, ਸੋਹਣਾ ਰੇਟ ਕੀਤਾ ਵੀਰ ਨੇ।
ਹਾਂਜੀ ਹਾਂਜੀ, ਬਾਕੀ ਇਹੋ ਜਿਹਾ ਕੋਈ ਝੋਰ ਕੇ ਅੱਡੇ ਤੋਂ ਹੁੰਦੀ ਝੋਟੀ ਦਾ ਸਵਾ ਮੰਗਣਾ। ਵੇਖੋ ਥਣਾਂ ਦੀ ਕੁਆਲਿਟੀ ਵਿਖਾ ਲਓ ਫੇਰ ਤੋਂ, ਥਣਾਂ ਦੇ ਲਾਗੇ ਕੈਮਰਾ ਮਾਰੋ ਮੜਾ ਜਿਹਾ।
ਤਾਂ ਵੀਰੇ ਹੁਣ ਵੀਰ ਕਹਿੰਦਾ 78,000 ਦੀ ਝੋਟੀ ਹੋ ਜੂਗੀ, ਨੋਕ ਵਾਲਾ ਥਣ ਤੇ ਮਗਰ ਵੀ ਕੱਟੀ ਆ।
ਹਾਂਜੀ ਹਾਂਜੀ, ਸਪੈਸ਼ਲ ਥਣ। ਹਾਂਜੀ ਹਾਂਜੀ,
ਰੇਟ ਸੋਹਣਾ ਕੀਤਾ ਵੀਰ ਨੇ। ਫੋਨ ਤੁਸੀਂ ਜ਼ਰੂਰ ਲਾ ਲਿਓ ਵੀਰਿਓ, ਚੰਗੀ ਝੋਟੀ ਆ। ਹਾਂ ਵੀਰੇ, ਦੂਜੇ ਨੰਬਰ ਤੇ।
ਆਹ ਵੇਖੋ ਵੀਰ ਜੀ, ਇਹ ਤਾਂ ਕੱਦ ਵੇਖੋ ਝੋਟੀ ਦਾ,
ਕੱਦ ਕਾਠ ਬਹੁਤ ਆ।
ਘੋੜੀ ਆ, ਤਾਇਆ ਤਾਇਆ ਬੱਚਾ ਦਾ
ਘੋੜੀ ਆ, ਤਾਜੀ ਝੋਟੀ ਆ ਵੀ ਨਾਲੀ ਤੇ।
ਬੱਚਾ ਕੀ ਇਹਦਾ ਵੀਰੇ?
ਇਹਦਾ ਮਗਰ ਕੱਟਾ ਵੀਰ ਜੀ, ਉਹਦੇ ਮਗਰ ਕੱਟੀ, ਇਹਦੇ ਮਗਰ ਕੱਟਾ।
ਇਹਦੇ ਕੱਟਾ।
ਵਿਖਾ ਲਓ ਝੋਟੀ, ਥੱਲੇ ਥੱਬਾ ਥੁੱਬਾ ਹੀ ਲਾਇਆ, ਸਫਾਈ ਵੇਲੋ ਫੁੱਟਬਾਲ ਵਾਂਗੂ ਪਛਾਂ ਆਈ।
ਐ ਫੁੱਟ ਫੁੱਟ ਪਛਾਣ ਨੂੰ ਆਈ ਆ, ਸਫਾਈਆਂ ਬਹੁਤ ਨੇ ਵੀਰੇ।
ਹਾਂਜੀ ਹਾਂਜੀ ਹਾਂਜੀ, ਧਾਰਾਂ ਇਹਦੇ ਕੋਲ ਵੀਰ ਜੀ 10 ਲੀਟਰ ਹੋਣਗੀਆਂ, 10 ਲੀਟਰ ਤੋਂ ਤਿਆਰ ਆ।
ਕਿੰਨੀਆਂ ਧਾਰਾਂ ਹੁਣ? 10 ਲੀਟਰ। ਠੀਕ ਆ ਜੀ, 9 ਕਰਕੇ ਹਨਾ।
ਹਾਂਜੀ, ਪਰ ਆਪਾਂ 9 ਕਰਕੇ ਦਾਂਗੇ, 9 ਕਰਕੇ ਦਾਂਗੇ। ਹਾਂਜੀ, ਬੱਚਾ ਮੜਾ ਲਾ
ਠੀਕ ਆ ਜੀ,
ਬੱਚਾ ਲਾ ਲਾ ਦਈਏ ਬੱਚਾ।
ਕੇ ਦਿਖਾ ਦਈਏ।
ਇਹਨੂੰ ਵੀ ਲਾ ਦਿਓ, ਲਾ ਦਿਓ, ਪਤਾ ਲੱਗ ਜਾਂਦਾ ਵੀਰਾਂ ਨੂੰ।
ਹਾਂਜੀ, ਲੈ ਲਾ ਮੜਾ ਕੈਮਰਾ ਬੰਦ ਕਰ ਲਓ।
ਲਾ ਦਿਓ, ਲਾ ਦਿਓ। ਹੈ ਵੀਰੇ ਠੰਡੀਆਂ ਹਨਾ, ਸੀਲ ਝੋਟੀਆਂ।
ਹਾਂਜੀ ਹਾਂਜੀ, ਸੀਲ ਸਲਾਗਾ ਵੇਖੋ, ਗਾਲੀ ਪਈ ਝੋਟੀ ਵੀਰ ਜੀ।
ਬਿਲਕੁਲ
ਅਜੇ ਮੌਸਮ ਤੁਹਾਨੂੰ ਪਤਾ ਠੰਡਾ, ਪੱਠੇ ਪੁੱਠੇ ਨਹੀਂ ਸਵੇਰ ਤੇ 9 9:30 ਦਾ ਟਾਈਮ ਆ, 8:30 9 ਦਾ ਟਾਈਮ ਆ ਤੇ।
ਬਿਲਕੁਲ। ਨਹੀਂ, ਚੰਗੇ ਪਸ਼ੂ ਕਿਹੜੇ ਹਨਾ।
ਹਾਂਜੀ ਹਾਂਜੀ, ਭੁੱਖੇ ਭੱਖੇ ਪਸ਼ੂ ਅਜੇ ਸ਼ਾਮਾਂ ਦੇ ਚੰਗੇ ਬੰਦੇ ਬੁੰਦੀਆਂ ਕੇ ਝੋਟੀਆਂ।
ਹਾਂ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਗਾਲੀ ਕਰਨ ਦੀ ਝੋਟੀ ਵੇਖੋ ਐ ਮਜੇ ਨਾਲ, ਠੰਡੀ ਸੀਲ ਆ। ਪਹਿਲਾਂ ਨਾ ਬੱਚੇ ਲਾਈ ਹੋਈ ਹੈ, ਸ਼ਾਮ ਦੇ ਚੰਗੀਆਂ ਬੰਦੀਆਂ ਝੋਟੀਆਂ।
4 ਵਜੇ ਚੋਈ।
ਹਾਂਜੀ, 4 ਵਜੇ ਦੀ ਚਵਾਈ ਹੋਈ ਹੈ ਵੀਰ ਜੀ। ਆਪਾਂ ਬੱਚੇ ਲਾਉਣ ਦਾ ਵਾਧਾ ਇਹ ਆ ਵੀਰ ਜੀ ਆਪਾਂ ਨੂੰ ਕੀ ਤੁਹਾਨੂੰ ਪਤਾ ਫਿਰ ਭੈਣ ਭਰਾ ਵੇਖ ਲੈਂਦੇ ਆ।
ਚੰਗੀਆਂ ਝੋਟੀਆਂ ਪਤਾ। ਹਾਂ, ਚਵਾ ਬਹੁਤਾ ਡਾਡਾ। ਬਿਲਕੁਲ ਬਿਲਕੁਲ ਵੀਰੇ, ਚਵਾ ਪਸਮਾ ਦਾ ਨਾਲੇ ਪਸ਼ੂ ਹੁੰਦਾ ਵੀਰੇ ਹਨਾ।
ਹਾਂਜੀ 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 ਹਾਂਜੀ, ਵੇਖੋ ਵੀਰ ਜੀ, ਹੱਥ ਲਾਉਣ ਦੀ ਲੋੜ ਨਹੀਂ ਭੈਣ ਭਰਾ ਨੂੰ।
ਵੇਖੋ ਵੀਰੇ,
ਵੇਖੋ ਚਵਾ ਪਸਮਾ ਦਾ ਵਾਧਾ ਹੋ ਜਾਂਦਾ ਬਾਅਦ ਚ ਭੈਣ ਭਰਾ ਕਿਤੇ ਵੀਡੀਓ ਕਾਲ ਤੇ ਧਾਰਾ ਮਰਾ ਦੋ।
ਬਹੁਤ ਹੈ ਨਹੀਂ, ਬਹੁਤ ਹੀ ਚੰਗੀ ਝੋਟੀ,
ਇਹਦੇ ਬੰਬੂ ਗਾੜੀ ਲੱਗੇ ਆ ਝੋਟੀਆਂ ਨੂੰ ਤੇ ਆਪਾਂ ਥਣਾ ਤੇ ਗੈਸ ਅੱਜ ਵੇਖੋ ਕਿਹੜੇ ਕਿਹੜੇ ਦੂਰ ਦੇ ਲੈਂਦੇ ਆ, ਵਿਰਲੇ ਵਿਰਲੇ ਐ ਕਿਤੇ ਘੜ ਘੜ ਕੇ ਲੱਗੇ ਵੇਖੋ ਝੋਟੀ ਨੂੰ।
ਬਹੁਤ ਹੀ ਚੰਗੀ। ਠੀਕ ਹੈ ਵੀਰੇ, ਤੋਰਾ ਵਿਖਾ ਇਹਦਾ।
ਹਾਂਜੀ,
ਤਾਂ ਵੇਖੋ ਵੀਰੇ, ਚੰਗੀ ਟੌਪ ਕਲਾਸ ਝੋਟੀ ਆ ਵੀ ਵੀਰੇ ਕੋਲੇ, ਵੱਡੇ ਕੱਦ ਕਾਠ ਦੀ ਆ।
ਵੱਡੀ ਵੀਰ ਜੀ ਕੱਦ ਕਾਠ ਵਾਲੀ ਜੀ।
ਇਹ ਵੀ ਤਾਜੀ ਸੂਈ ਆ ਵੀਰੇ।
ਹਾਂਜੀ ਹਾਂਜੀ ਹਾਂਜੀ, ਦੋਂਦੀ ਛਿੱਗੀ ਝੋਟੀ ਹੈ ਵੀਰ ਜੀ, ਮੂੰਹ ਛੇ ਦੰਦ ਆ।
ਆ ਬੱਚਾ ਚੈੱਕ ਕਰ ਲਓ ਤੇ ਚਵਾ ਲੱਗਿਆ ਇਹਨੂੰ ਵੀ ਇੱਕ ਨੰਬਰ।
ਯਾਰ ਤਿਲਕਣ ਤਲਕਣ ਬੜੀ ਆ, ਖੋਪਾ ਖਾਪਾ ਬੜਾ ਵਾ ਤੇ ਇਹਦੇ ਕਰਕੇ ਥੋੜਾ ਜਿਹਾ ਡੰਗਰ ਡੁੰਗਰ ਬਹੁਤ ਜ਼ਿਆਦਾ ਵਾ ਤੇ।
ਹਾਂਜੀ, ਥੋੜਾ ਬਿਲਕੁਲ। ਤਾਂ ਵੇਖੋ ਵੀਰੇ, ਫੁੱਲ ਕੱਦ ਕਾਠ ਹੈ ਝੋਟੀ ਦਾ ਤੇ ਸਫਾਈ ਬਹੁਤ ਆ ਲੇਵੇ ਦੀ। ਖਿਲਾਰ ਦੇ ਵੀਰੇ, ਖਿਲਾਰ ਦੇ।
ਹਾਂਜੀ ਹਾਂਜੀ, ਬਹੁਤ ਵੱਡੀ ਝੋਟੀ ਆ। ਲੈ ਪੁੱਤ,
ਡਰਦੀ ਕੈਮਰੇ ਤੋਂ, ਜਾਣ ਦਿਓ, ਕੋਈ ਨਾ, ਡਰਦੀ ਕੈਮਰੇ ਤੋਂ।
ਡਰਦੀ ਥੋੜੀ
ਲੈ ਜਾਓ ਬੱਚੇ ਲਾਗੇ, ਲੈ ਜਾਓ, ਕੋਈ ਨਾ, ਲੈ ਜਾਓ।
ਨਾ ਕਰਨਾ ਕਰ।
ਤਾਂ ਵੇਖੋ ਵੀਰੇ, ਇੱਕ ਨੰਬਰ ਚਵਾ ਪਸਮਾ ਵਾ, ਸੋਹਣੀ ਝੋਟੀ ਆ, ਲੈ ਆਓ ਜੀ। ਤਾਂ ਵੇਖੋ ਵੀਰੇ, ਸੋਹਣਾ ਕੱਦ ਕਾਠ ਆ ਤੇ ਲੇਵੇ ਦੀ ਸਫਾਈ ਚੈੱਕ ਕਰ ਲਓ, ਕੀ ਕਹਿਣੇ ਆ, ਸਿਰਾ ਝੋਟੀ ਆ ਵੀਰੇ, ਬਹੁਤ ਜ਼ਿਆਦਾ ਚੰਗੀ ਝੋਟੀ ਆ ਜਿਹਨੂੰ ਕਹਿ ਦਈਏ ਵੀਰੇ,
ਥਾਣ ਵਿਖਾ ਲਓ ਵੀਰ ਜੀ, ਥਾਣ ਤੇ ਕਾਦੀਆਂ ਬਾਤਾਂ ਲੱਗੀਆਂ ਤੇ। ਹਾਂਜੀ ਹਾਂਜੀ, ਥਾਣ ਤੇ ਇੱਕ ਸਪੈਸ਼ਲ ਹੀ ਲੱਗਾ, ਫੁੱਟ ਫੁੱਟ ਹੀ ਬਾਹਰ ਨੂੰ ਆਈ ਵੇਖੋ ਵੀਰ ਜੀ ਝੋਟੀ।
ਬਹੁਤ ਚੰਗੀ ਝੋਟੀ ਆ ਵੀਰੇ।
ਹਾਂਜੀ ਹਾਂਜੀ,
ਸੋਹਣੀ ਝੋਟੀ ਆ ਵੀਰੇ। ਮੁੱਲ ਇਹਦਾ ਕੀ ਕਰਨਾ ਨਾ?
ਮੋਲੇ ਦਾ ਵੀਰ ਜੀ ਜਿੱਡਾ ਦੇ ਕੱਦ ਕਾਠ ਝੋਟੀ ਦਾ, ਜਿੱਡੀ ਤੇ ਸਫਾਈ ਆ, ਬਿਲਕੁਲ ਤਾਜੀ ਹੈ ਜੇ, ਗਿੱਲਾ ਗਿੱਲਾ ਬੱਚਾ ਵਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਮੁੱਲ ਤੇ ਵੀਰ ਜੀ ਜੀ ਕਰਦਾ ਆਪਾਂ ਵੀ ਇਹਦਾ 1.25 ਲੱਖ ਹੀ ਮੰਗ ਲਈਏ, ਪਰ ਤੁਹਾਨੂੰ ਤਾਂ ਆਪਾਂ ਭਾਅ ਨਾਲ ਲਈਏ, ਭਾਅ ਨਾਲ ਦੇ ਦੇਣੀ ਹੈ।
ਭਾਅ ਨਾ ਜਾਣਦੇ ਹੋ ਹਨਾ।
ਹਾਂਜੀ, ਭਾਅ ਨਾਲ ਦੇ ਦੇਣੀ ਹੈ। ਇਹ 85,000 ਦੀ ਝੋਟੀ ਦੇ ਦਈਏ, 85 ਦੀ ਦੇ ਦਈਏ।
ਕਿੰਨੇ ਦੀ ਵੀਰੇ? ਇਹ ਵੀ 85 ਦੀ।
ਥਾਣ ਥੂਣ ਬਹੁਤ ਸਪੈਸ਼ਲ ਲੱਗਾ।
ਉਹ ਚੋਂ ਮਾਨਤਨ ਹੋ ਜੂ ਵੀਰੇ।
ਕਰ ਦਾਂਗੇ ਵੀਰ ਜੀ, ਹੁਣੇ ਕਰ ਦਈਏ ਫਿਰ,
2000 ਛੱਡ ਦੋ,
ਦੋ ਨਹੀਂ ਛੱਡਣਾ ਫਿਰ ਵੀਰ ਜੀ। ਅੱਜ ਤੁਹਾਨੂੰ ਦੱਸਿਆ ਵੀ ਆਫਰ ਹੀ ਦੇਣੇ ਆ। ਵੇਖੋ ਸਿੰਗੀ ਸੰਗੀ ਵਿਖਾ ਲਓ ਝੋਟੀ ਦੀ, ਬਿਲਕੁਲ ਤਾਜੀ ਗਿੱਲੀ ਝੋਟੀ ਆ, ਪਿੱਛੋਂ ਵਿਖਾ ਲਓ ਫਿਰ। ਤੇ ਝੋਟੀ ਆਪਾਂ ਇਹ ਦੇ ਦੇਣੀ ਅੱਜ। ਬੱਚਾ
ਕੋਈ ਸ਼ੱਕ ਨਹੀਂ ਵੀਰੇ, ਟੌਪ ਕਲਾਸ ਝੋਟੀ ਆ ਨਾ,
ਹਾਂਜੀ ਹਾਂਜੀ, ਉਹ ਲੈ ਜਾਓ ਜਿਹੜਾ ਭੈਣ ਭਰਾ ਅੱਖਾਂ ਮੀਟ ਕੇ ਵੇਚਣ ਵਾਲਾ ਵੀਰ ਵੀ ਲੈ ਜਾਂਦਾ।
ਵਿੱਚ ਰਹਿਣਾ।
80,000 ਦੀ ਦੇ ਦਈਏ ਵੀਰ ਜੀ, 80 ਦੀ ਦੇ ਦਈਏ ਵੀਰ ਜੀ ਪੂਰੇ ਦੀ।
ਹੁਣ 80 ਦੀ ਕਿਆ ਸਿਰਾ ਰੇਟ ਆ ਵੀਰੇ।
ਪਰ ਝੋਟੀ ਇਹਦੇ ਨਾਲ ਦੀ ਮਿਲਦੀ ਨਹੀਂ।
ਨਹੀਂ ਵੀਰੇ, ਜਾਇਜ਼ 80,000 ਦੀ।
ਹਾਂਜੀ ਹਾਂਜੀ, ਝੋਟੀ ਹੱਕ ਦੀ 95 ਦਾ ਵਿਕਣ ਦਾ।
ਹਾਂ, ਕੋਈ ਸ਼ੱਕ ਨਹੀਂ, ਸੋਹਣੀ ਝੋਟੀ ਆ, ਕੱਦ ਕਾਠ ਦੀ ਵੀ ਸੋਹਣੀ ਆ ਹਨਾ।
ਹਾਂਜੀ, ਪਰ ਆਪਾਂ ਤੁਹਾਨੂੰ ਪਤਾ। ਹਾਂਜੀ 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 ਹਾਂਜੀ
ਤਾਂ ਜੇ ਚਵਾ ਦੀ ਗੱਲ ਕਰੀਏ ਜਾਂ ਪਸਮਾ ਦੀ ਗੱਲ ਕਰੀਏ ਜਾਂ ਲੇਵੇ ਦੀਆਂ ਸਫਾਈਆਂ ਵੇਖੀਏ ਤਾਂ ਫੁੱਟ ਫੁੱਟ ਵੀਰੇ ਉਹ ਪਛਾਣ ਨੂੰ ਆਈ ਪਈ ਆ।
ਹਾਂਜੀ ਹਾਂਜੀ, ਉਹ ਵੀ ਬਹੁਤ ਡਾਢਾ। ਹਾਂਜੀ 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 ਹਾਂਜੀ, ਬਾਕੀ ਕੱਦ ਵਾਲੀ ਝੋਟੀ, ਘੋੜੀ ਵਰਗੀ ਝੋਟੀ, ਵੱਡੀ ਝੋਟੀ।
ਤੇ ਰੇਟ ਵੀਰ ਨੇ ਜਮਾਂ ਹੀ ਜਾਇਜ਼ ਕਰ ਲਿਆ 80,000 ਦੀ। 80,000 ਦੀ ਤਾਂ ਵੀਰੇ ਕੋਈ ਵੀਰਾ 2-4 ਸੂਏ ਚੋ ਕੇ ਵੀ ਫੇਰ ਚੰਗੀ ਰਕਮ ਵੱਟ ਸਕਦਾ ਇਹਦੀ ਹਨਾ।
ਹਾਂਜੀ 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 ਹਾਂਜੀ, ਸੋਹਣੀ ਝੋਟੀ ਵੀਰ ਜੀ।
ਤਾਂ ਬਾਕੀ ਵੀਰੇ ਰੇਟ ਜਾਇਜ਼ ਆ, ਰੇਟ ਬਹੁਤ ਸੋਹਣਾ ਵੀਰੇ ਦਾ, ਕੋਈ 1.5 ਵਾਲਾ ਨਹੀਂ ਵੀਰੇ ਰੇਟ, ਨਾ 95 ਵਾਲਾ ਵਾ।
ਹਾਂਜੀ ਹਾਂਜੀ, ਗਾੜੀਆਂ ਦਿਖਾ ਦਿਓ ਵੀਰ ਜੀ ਫਿਰ ਮਾੜੇ। ਹਾਂਜੀ ਹਾਂਜੀ, ਦੰਦ ਦਿਖਾ ਦਿਓ।
80,000 ਦੀ ਝੋਟੀ ਟੌਪ ਕਲਾਸ ਆ, ਐ ਵਿੱਥ ਵਿੱਥ ਤੇ ਥਣ ਆ ਗਿਆ, ਬਹੁਤ ਚੰਗੀ ਝੋਟੀ ਆ ਵੀਰੇ।
ਹਾਂਜੀ ਹਾਂਜੀ ਵੀਰ ਜੀ,
ਇਹ 80 ਦੀ ਹੋ ਗਈ ਤੇ ਪਰਲੀ ਹੋ ਗਈ 73 ਦੀ, 78 ਦੀ, 78 ਦੀ ਹਨਾ, 2 ਘੱਟ 80 ਦੀ ਹਨਾ ਉਹ।
80 ਦੀ, 78 ਦੀ, 78 ਦੇ। ਹਾਂਜੀ, ਦੋ ਘੱਟ 80 ਦੀ, 80 ਦੀ। ਹਾਂਜੀ ਹਾਂਜੀ, ਇਹ ਵੀ ਪਹਿਲਾਂ ਛੇ ਦੰਦ ਦਾ ਮੂੰਹ ਵੀਰ ਝੋਟੀ।
ਠੀਕ ਹੈ ਜੀ। 158 ਦੀਆਂ ਹੋ ਗਈਆਂ ਹਨਾ, 158 ਦੀਆਂ।
ਹਾਂਜੀ,
ਤੇ ਕੋਈ ਜੋੜਾ ਪਾ ਲੂਗਾ ਕਰਦੀ ਵੀਰੇ ਮਾਨ ਹਨਾ ਯਾਰ, 155 ਦੀ ਜਾਨ ਦੀ ਜੋੜਾ ਹਨਾ, 155 ਦਾ।
ਕਰ ਦਾਂਗੇ ਮਾਨ ਤਾਨ, ਭੈਣ ਭਰਾ ਕੋ ਪਾਊਗਾ ਥੋੜਾ ਥੋੜਾ ਹੋਰ ਕਰ ਦਾਂਗੇ। ਕੋਈ ਗੱਲ ਨਹੀਂ ਵੀ, ਜੋੜਾ ਲਊ ਤੇ ਫਿਰ। ਹਾਂਜੀ ਹਾਂਜੀ, ਦੇ ਦਾਂਗੇ।
ਤੇ ਵੇਖੋ ਵੀਰੇ ਉਹ ਰੇਟ ਤੁਸੀਂ ਵੀਰ ਦੇ ਚੈੱਕ ਕਰ ਲਏ ਆ।
ਹਾਂਜੀ, ਇੱਕ ਵਜੇ ਉਹ ਤਰ੍ਹਾਂ ਵੀਰ ਜੀ, ਉਹ ਤਰ੍ਹਾਂ 80 ਦੀ ਤੇ ਉਹ 78 ਦੀ।
ਨਹੀਂ ਇਹ ਆਫਰਾਂ ਹੀ ਆ ਵੀਰੇ ਨਵੇਂ ਸਾਲ ਦੀਆਂ ਲਾਤੀਆਂ ਤੂੰ, ਰੇਟ ਜਮਾਂ ਜਾਇਜ਼ ਆ।
ਹਾਂਜੀ, ਇਹ ਆਫਰ ਆਈ। ਹਾਂਜੀ ਹਾਂਜੀ ਹਾਂਜੀ, ਆ ਵੀਰ ਜੀ ਵੱਛੀ ਜੇ ਐਰ ਸ਼ਹਿਰ ਹੈ, ਪਿਓਰ ਐਰ ਸ਼ਹਿਰ ਤੇ ਖੀਰਾ, ਦੋ ਖੀਰਾ ਬੱਚਾ ਦੁੱਧ ਵਾਲਾ ਦੋਂਦੇ ਤੇ ਖੀਰਾ ਖੀਰੀ ਤੇ ਦੋਂਦੀ ਹੋਣੀ ਦੇਖੋ।
ਹਾਂ ਵੀਰੇ, ਗਾੜੀ ਵੈੜ ਆ ਗਈ ਆ, ਐਰ ਸ਼ਹਿਰ ਚ ਆ ਗਈ ਹਨਾ। ਹਾਂ, ਕਿਆ ਬਾਤ ਆ। ਵੇਖੋ ਵੀਰੇ, ਐ ਪਾਨ ਦੇ ਪੱਤੇ ਪੁੱਤੇ ਵਗੇ ਆ ਮੱਥੇ ਤੇ, ਤੇ ਖੀਰੀ ਦੋਂਦੀ, ਕਿਆ
ਇਹ ਤੇ ਮੈਂ ਨਾ ਵੀ ਕਾਹਦੀਆਂ ਬਾਤਾਂ, ਖੀਰੀ ਖੀਰੀ ਦੁੱਧ ਵਾਲੇ ਦੰਦਾਂ ਵੇਖੋ, ਦੋਂਦੀ ਹੋਣ ਡਈ ਜੇ।
ਦੋ ਦੰਦ ਦਾ, ਬਹੁਤ ਸੋਹਣੀ ਵੈੜ ਆ ਵੀਰੇ।
ਆਹ ਵੇਖੋ ਦੁੱਧ ਵਾਲੇ ਦੰਦ ਕੱਟ ਬੱਚੀ ਦੇ।
ਕਿੱਥੋਂ ਲਿਆਂਦੀ ਕੱਢ ਕੇ? ਬਹੁਤ ਹੀ ਟੌਪ ਕਲਾਸ ਆ।
ਇਹ ਵੀਰ ਜੀ ਇਸ ਤਰ੍ਹਾਂ ਹੀ ਤੋਹਫਾ ਹੀ ਭੈਣ ਭਰਾ ਨੂੰ ਦੇਣਾ ਨਵੇਂ ਸਾਲ ਦਾ।
ਕਿਆ ਬਾਤ ਆ ਜੀ, ਆ ਵੀ ਸਿਰਾ ਹੀ ਲੱਗਿਆ ਥੱਲੇ ਵੀ।
ਹਾਂਜੀ ਹਾਂਜੀ, ਵੇਖੋ ਥਾਣ ਥੁਣ ਵੇਖੋ ਵੀਰ ਜੀ, ਖੱਬੇ ਬੈਠੇ ਰਹੋ, ਸੱਜੇ ਬੈਠੇ ਰਹੋ, ਦੋਵੇਂ ਦੋਵੇਂ ਬੰਨੇ ਬੈਠੇ ਰਹੋ, ਆਹ ਚੀਜ਼ਾਂ ਨਹੀਂ ਜੇ ਲੱਭਦੀਆਂ ਜਿੰਨਾ ਮਰਜ਼ੀ।
ਠੰਡੀ ਵੇਖੋ। ਨਹੀਂ ਸਿਰਾ ਸਿਰਾ ਗੁਲਾਬੀ ਥਣ,
ਹਾਂਜੀ, ਪੈਸਾ ਹੋਵੇ ਨਾ ਭੈਣ ਭਰਾ ਕੋ, ਆਹ ਚੀਜ਼ਾਂ ਨਹੀਂ ਲੱਭਦੀਆਂ।
ਬਿਲਕੁਲ ਸੋਹਣੀ ਵੈੜ ਆ ਵੀਰੇ, ਟੌਪ ਕਲਾਸ।
ਹਾਂਜੀ ਹਾਂਜੀ, ਕਾਦੀਆਂ ਹੀ ਬਾਤਾਂ ਵੇਖੋ ਵੇਖੀ, ਸੁੰਬਾ ਹੀ ਥਣ ਲੱਗਾ ਜੀ।
ਵੀਰੇ ਬੱਚਾ ਕੀ ਪਾਲਿਆ ਨੇ?
ਬੱਚਾ ਦੇ ਕੋਲ ਮਗਰੋਂ ਵੱਛਾ ਹੋ ਗਿਆ ਵੀਰ ਜੀ।
ਵੱਛਾ ਗਿਆ। ਖੋਲੋ ਵੀਰ ਜੀ, ਤੋਰਾ ਵਿਖਾਈਏ।
ਹਾਂਜੀ, ਵੱਛਾ ਆ ਗਿਆ।
ਤਾਂ ਵੇਖੋ ਵੀਰੇ, ਦੋ ਦੋ ਵਿੱਥ ਤੇ ਥਣ ਲੱਗੇ ਆ ਵਿੱਥ ਵਿੱਥ ਤੇ, ਤੇ ਐਰ ਸ਼ਹਿਰ ਐ ਪਾਂ ਦੇ ਪੱਤੇ ਪੁੱਤੇ ਮੱਥੇ ਤੇ ਵਗੇ ਤੇ ਨਿੱਘਾ ਨਿੱਘਾ ਕੰਨ ਆ ਗਿਆ।
ਮਈਆਂ ਮਗਰ ਕੱਟੇ ਆਉਂਦੇ ਤੇ ਗਾਈਆਂ ਮਗਰ ਵੱਛੀ, ਬਹੁਤੀ ਡੱਡੀ ਵੱਛੀ, ਐਰ ਸ਼ਹਿਰ। ਹਾਂਜੀ ਹਾਂਜੀ, ਨਿੱਕਾ ਨਿੱਕਾ ਕੰਨ, ਐਰ ਸ਼ਹਿਰ ਜਿਹਨੂੰ ਆਂਦੇ, ਤੋਹਫਾ ਹੀ ਆ ਵੀਰ ਜੀ ਵੱਛੀ।
ਤੋਰੋ ਵੀਰੇ ਤੋਰਾ, ਸਿਰਾ ਵੈੜ ਆ ਵੀਰੇ।
ਹਾਂਜੀ ਹਾਂਜੀ ਹਾਂਜੀ
ਬੱਚਾ ਡੱਬੇ ਰੰਗ ਦਾ ਪਾ ਲਿਆ ਨੇ ਹਨਾ ਵੀਰੇ।
ਹਾਂਜੀ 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 ਹਾਂਜੀ, ਥੋੜੀ ਤਿਲਕਣ ਨਾ ਆਪਣੇ ਇੱਥੇ ਤੇ ਤਿਲਕਣ ਕਰਕੇ ਡੰਗਰ ਤਿਲਕਦੇ ਬੜੇ।
ਤਿਲਕਾ, ਹਾਂ ਤਿਲਕਾ ਨਾ ਥੋੜੀ। ਵੀਰੇ ਦੁੱਧ ਕਿੰਨਾ ਚਵਾਜੂ ਵੈੜ?
ਦੁੱਧ ਵੀਰ ਜੀ ਇਹ ਪਤਾ ਨਹੀਂ 18 ਚ ਆਉਂਦੀ ਆ, 20 ਚ ਆਉਂਦੀ ਆ, ਪਹਿਲਣ ਆ, ਪਲੂਣ ਵੱਛੀ ਹੈ ਕਿਉਂਕਿ।
ਪਹਿਲਾਂ ਪਲਾਉਣ
ਹਾਂਜੀ ਹਾਂਜੀ, ਹੁਣ ਇਸ ਵਕਤ 13 14 ਕਿਲੋ ਬੋਲਾ ਤਿਆਰ ਹੋਊਗਾ, 13 ਲੀਟਰ ਹੋਊਗਾ।
ਬਿਲਕੁਲ। ਤਾਂ ਵੀਰੇ
ਵੇਖੋ ਵੀਰ ਜੀ, ਸਫਾਈਆਂ, ਥਣ ਦੀਆਂ ਕੁਆਲਟੀਆਂ ਵਿਖਾ ਲਓ।
ਚੰਗੀ ਸਾਂਭੀ ਕਿਸੇ ਵੀਰ ਨੇ।
ਹਾਂਜੀ, ਤੇ ਦੇਖੋ ਭਲਾ ਖੱਬੇ ਬੈਠੇ ਰਹੋ ਭਲਾ। ਇਹ ਵੀਰ ਜੀ ਖੀਰੀ ਵੱਛੀ ਸਵਾਉਣੀ ਕਿਤੇ ਐਵੇਂ ਪਈ ਆ।
ਬਿਲਕੁਲ।
ਤੁਹਾਨੂੰ ਪਤਾ ਖਰਚਾ ਲਾ ਕੇ ਸੂਏ ਇਹੋ ਜਿਹੇ ਬੱਚੇ ਬਣਦੇ ਆ।
ਬਿਲਕੁਲ।
ਹਾਂਜੀ ਹਾਂਜੀ, ਵੇਖੋ ਥਣ ਥੁਣ ਵਿਖਾ ਲਓ ਸੁੰਬਾ।
ਕਿੱਲੇ ਬੱਝੀ ਵੀ ਸੋਹਣੀ ਲੱਗੂ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ, ਜਿਹੜਾ ਭੈਣ ਭਰਾ ਲੈ ਜਾਊ ਕਿੱਲੇ ਬੱਝੀ ਵੀ ਸੋਹਣੀ ਲੱਗੂਗੀ ਵੀ ਕਿਤੇ ਵੈ ਕੇ ਗਾਂ ਬੱਝੀ ਕਿਤੇ ਕਦੇ।
ਕੀ ਬਾਤ ਹੈ ਜੀ, ਸਿਰਾ ਹੀ ਆ ਵੈੜ ਵੀਰੇ, ਟੌਪ ਕਲਾਸ, ਕੁਆਲਿਟੀ ਬਹੁਤ ਆ।
ਹਾਂਜੀ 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 ਹਾਂਜੀ, ਕੁਆਲਿਟੀ ਵਿਖਾ ਲਓ। ਹਾਂਜੀ ਹਾਂਜੀ ਹਾਂਜੀ, ਇਹੋ ਜੀ ਵੀਰ ਜੀ ਤੁਹਾਨੂੰ ਪਤਾ ਅਮਰੀਕਨ ਵੈੜ ਜਿਹਨੂੰ ਆ ਦਿੰਦੇ ਉਹ ਹੈ।
ਅਮਰੀਕਨ ਵੈੜ ਆ, ਬਿਲਕੁਲ ਮੰਨਣ ਯੋਗ ਆ।
ਅਮਰੀਕਨ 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 ਆ ਸ਼ਾਇਦ। ਵੇਖੋ ਦੋਵੇਂ ਪਾਸਿਓਂ ਦਿਖਾ ਦਿਓ, ਥੱਲੇ ਦੇ ਭਲਾ ਲੰਮੇ ਪਏ ਰਹੋ ਵੱਛੀ ਦੇ ਤੇ ਐਡੀ ਪਹਿਲਣ ਸੀਲ ਸਲੱਗ ਵੱਛੀ ਆ।
ਨਹੀਂ, ਬਹੁਤ ਚੰਗੀ। ਲੈ ਜਾ ਵੀਰੇ, ਬੰਦ ਫਿਰ ਰੇਟ ਇਹਦਾ ਵੀ ਜਾਇਜ਼ ਹੀ ਜਾਣ ਦਿਓ, ਉੜਦੀਆਂ ਵਾਲਾ ਜਾਣ ਦਿਓ ਇਹਦਾ ਰੇਟ ਵੀ, ਹਨਾ?
ਰੇਟ ਦਾ ਆਪਾਂ ਵੀਰ ਜੀ ਨਿੱਕੇ ਨਿੱਕੇ ਕਰਨੇ ਆ। ਹਾਂਜੀ, ਉੜਦੀਆਂ ਵਾਲੇ। ਹਾਂਜੀ ਹਾਂਜੀ, ਉੜਦੀਆਂ ਵਾਲੇ ਵੀਰ ਜੀ ਮੁੱਲ। ਇਹੋ ਜਿਹੇ ਬੱਚੇ ਸੋਹਣੇ ਵੀਰ ਜੀ ਬੜੇ ਔਖੇ ਆ।
ਮੈਂ ਨਾ ਵੀਰੇ ਲੱਭਣਾ ਬੜਾ ਔਖਾ ਪਸ਼ੂ ਐਵੇਂ ਦਾ, ਤੁਸੀਂ ਲੱਭ ਲਿਆਉਂਦੇ ਹੋ, ਕੁਆਲਿਟੀ ਬਹੁਤ ਆ।
ਹਾਂਜੀ ਹਾਂਜੀ, ਖੀਰਾ ਦੋਂਦਾ। ਹਾਂਜੀ ਹਾਂਜੀ, ਖੀਰਾ ਦੋਂਦਾ ਬੱਚਾ। ਹਾਂਜੀ ਹਾਂਜੀ, ਖੀਰਾ ਦੋਂਦਾ ਬੱਚਾ ਵੇਖੋ ਵੀਰ ਜੀ ਮਈਆਂ ਵਾਂਗੂ।
ਬਹੁਤ ਚੰਗੀ ਆ ਵੀਰੇ।
ਖੀਰਾ ਦੋਂਦਾ ਬੱਚਾ ਸੋਣਾ ਬਹੁਤ ਔਖਾ ਜ਼ਿਆਦਾ।
ਵੀਰੇ ਕਿੰਨੇ ਦੀ ਵੈੜ ਦੇ ਦੇਣੀ ਹੁਣ ਆਪਾਂ ਇਹ?
ਆ ਵੇਖੋ ਵੱਛੀ ਦਾ ਵੀਰ ਜੀ ਜਿੰਨਾ ਕੁ ਤੁਹਾਨੂੰ ਪਤਾ ਇਹੋ ਜਿਹੀਆਂ ਵੱਛੀਆਂ ਦੇ ਲੋਕ ਤੇ 35 35 40 40 ਹਜ਼ਾਰ ਕੰਜ ਦਾ ਮੰਗਣ ਡੇ ਆ ਭੈਣ ਭਰਾ।
ਕੰਜ ਦਾ, ਕੰਜ ਦਾ।
ਹਾਂਜੀ, ਕੰਜ ਦਾ ਹੀ, ਮਤਲਬ ਕਿ ਕਿਤੋਂ ਕੰਜ ਵੱਛੀਆਂ ਦਾ ਹੀ ਪਲੂਣ ਬੱਚਿਆਂ ਦੇ ਅਜੇ।
ਕੰਜ ਦਾ ਪਲੂਣ ਬੱਚਿਆਂ ਦੇ, ਬਿਲਕੁਲ
ਹਾਂਜੀ, ਅਜੇ ਨਾ ਉਹ ਬਣੇ ਹੁੰਦੇ ਆ, ਨਾ ਟੀਕਾ ਭਰਿਆ ਹੁੰਦਾ ਤੇ ਉਹਨਾਂ ਦਾ 30 30 ਹਜ਼ਾਰ ਰੁਪਇਆ ਮੁੱਲ 35 35 ਹਜ਼ਾਰ ਪਾਉਂਦੇ ਇਹੋ ਜਿਹੇ ਬੱਚਿਆਂ ਦਾ।
ਬਿਲਕੁਲ ਜੀ।
ਪਰ ਆਪਾਂ ਇਹ ਅੱਜ ਤੁਹਾਨੂੰ ਪਤਾ ਉਹਨਾਂ ਕੀ ਜਿੰਨਾ ਕਿ ਖਰੀਦੋ ਖਰਚਾ ਵੱਧ ਲੱਗ ਦਿੰਦੇ, ਆਪਾਂ ਵੱਛੀ ਦੇ ਦੇਣੀ ਆ ਪਾਲਣ ਤੇ ਹੀ।
ਹਾਂਜੀ ਹਾਂਜੀ
ਇਹ ਵੱਛੀ ਦੇ ਦਈਏ ਉਤਰਾ ਮੁੱਲ ਨੂੰ ਭਲਾ 65 70 ਜੋ ਮਰਜ਼ੀ ਕਰਦੇ ਰਹੀਏ, 55,000 ਦੀ ਵੱਛੀ ਦੇ ਦਈਏ।
ਬਿਲਕੁਲ। 55 ਦੀ?
ਆ 55 ਦੇ ਦਈਏ। ਉਹ ਤੁਹਾਨੂੰ ਦੱਸਿਆ ਆਪਾਂ ਇਹਦੇ ਮਈਆਂ ਦੇ ਨਿੱਕੇ ਨਿੱਕੇ ਮੁੱਲ ਕਰਦੇ।
ਕਿਆ ਬਾਤ ਹੈ ਜੀ। ਨਹੀਂ ਸਿਰਾ ਵੇਖੋ ਵੀਰੇ, ਕੋਈ 65 60 ਨਹੀਂ ਹੈ, 70 ਨਹੀਂ, 55,000 ਦੀ ਵੈੜ।
ਹਾਂਜੀ ਹਾਂਜੀ, 55,000 ਦੀ। ਤੇ ਵੇਖੋ ਆਹ ਚੀਜ਼ਾਂ ਨਹੀਂ ਲੱਭਦੀਆਂ।
ਬਿਲਕੁਲ।
ਮੈਂ ਬਾਰ ਬਾਰ ਨਾ ਵੀ ਮੈਂ ਮਹੀਂ ਲਾਉਣੀ ਹੁੰਦੀ ਤੇ ਇਹੋ ਜੀ, ਗਾਈ ਲਾਉਣੀ ਹੁੰਦੀ ਤੇ ਇਹੋ ਜੀ।
ਨਹੀਂ ਸਿਰਾ ਵੈੜ ਆ ਵੀਰੇ, ਪ੍ਰਿੰਟ ਵੀ ਬਹੁਤ ਆ ਵੈੜ ਦਾ।
ਹਾਂਜੀ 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 ਹਾਂਜੀ, ਸਫਾਈ ਬਹੁਤ।
ਇਹਨੂੰ ਆਂਦੇ ਆ ਐਰ ਸ਼ਹਿਰ, ਹਨਾ?
ਹਾਂਜੀ, ਆਹ ਸ਼ਹਿਰ ਪਿਓਰ ਆ ਸ਼ਹਿਰ ਜਿਹਨੂੰ ਕਹਿੰਦੇ।
ਪਿਓਰ ਐਰ ਸ਼ਹਿਰ।
ਤੇ ਬਾਕੀ ਇੱਕ ਆੜ ਆ ਨਾ ਝੁੰਗਾ ਜਿਹਾ ਸਿੰਗ ਨਿੱਕਾ ਨਿੱਕਾ ਜਿਹਾ ਪੋਟਾ ਪੋਟਾ, ਇਹ ਬਹੁਤਾ ਕਰਮ ਵਾਲਾ ਮੰਨਿਆ ਜਾਂਦਾ ਡੰਗਰ।
ਹਾਂਜੀ। ਨਹੀਂ ਚਿੱਟੇ ਸਿੰਗ ਆ, ਚਿੱਟਾ ਸਿੰਗ ਚੰਗਾ ਮੰਨਿਆ ਜਾਂਦਾ, ਹਨਾ?
ਹਾਂਜੀ, ਚਿੱਟੇ ਸਿੰਗ ਇਹ ਬਹੁਤ ਕਰਮ ਵਾਲਾ ਮੰਨਿਆ ਜਾਂਦਾ ਭੈਣ ਭਰਾ।
ਵੇਖੋ ਵੀਰੇ,
ਜਿਹੜਾ ਲੈ ਜੂਗਾ ਭੈਣ ਭਰਾ ਖੁਰਲੀਆਂ ਹੀ ਭਰ ਦੂਗੀ।
ਨਹੀਂ ਬਹੁਤ ਚੰਗੀ ਵੈੜ ਆ, ਸੀਲ ਹੀ ਬਹੁਤ ਆ।
ਹਾਂਜੀ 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 ਹਾਂਜੀ, ਤੇ ਬਾਕੀ ਭੈਣ ਭਰਾ ਦਾ ਹੋਰ ਮਾਨਦਾਨ ਕਰ ਦਾਂਗੇ, ਫੋਨ ਲਾ ਲਿਆ।
ਕੋਈ ਫੋਨ ਲਾ ਲੇ, ਹਨਾ ਵੀਰੇ?
ਹਾਂਜੀ, ਭੈਣ ਭਰਾ ਮਾਨਦਾਨ ਫੁੱਲ ਕਰਾਂਗੇ ਵਾਲਾ ਜਮੀ ਤੁਹਾਨੂੰ ਪਤਾ।
ਨਹੀਂ ਮਾਂ ਨਹੀਂ, ਤੁਹਾਡੇ ਏਰੀਏ ਵੀਰੇ ਪਸ਼ੂ ਇਧਰੋਂ ਜਾਇਜ਼ ਮਿਲਦਾ, ਹਨਾ?
ਹਾਂਜੀ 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 ਹਾਂਜੀ, ਬਾਕੀ ਆ ਜਿਹੜੀਆਂ ਚੀਜ਼ਾਂ ਨਹੀਂ ਚਲਾਉਂਦੀਆਂ, ਭਲਾ ਭੈਣ ਚ ਹੋਵੇ, ਭਲਾ ਭਰਾ ਚ ਹੋਵੇ, ਭਲਾ ਨਿੱਕਾ ਜਿਹਾ ਨਿਆਣਾ ਬਿਠਾ ਕੇ ਚਵਾਲੇ।
ਤਾਂ ਬਿਲਕੁਲ ਵੀਰੇ ਟੌਪ ਕਲਾਸ।
ਹਾਂਜੀ ਹਾਂਜੀ ਹਾਂਜੀ, ਦੂਜੇ ਨੰਬਰ ਤੇ ਗਰਲੈਂਡੋ ਵੀ ਜੀ ਤਾਜੀ ਸੂਈ ਹੈ, ਇਹ ਕੋਲ 14 ਕਿਲੋ ਬੋਲਾ ਤਿਆਰ ਆ।
ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ। ਥਾਣੇ ਦਾ ਵੀ ਗੁਲਾਬੀ ਆ।
ਹਾਂਜੀ ਹਾਂਜੀ, ਥਾਣੇ ਦਾ ਵੀ ਗੁਲਾਬੀ ਹੈ।
ਬੱਚਾ ਨਹੀਂ ਭਲਾ ਵੀਰੇ?
ਬੱਚਾ ਇਹਦੇ ਮਗਰ ਹੀ ਵੱਛਾ ਹੀ ਜੇ।
ਖੋਲੋ ਵੀਰੇ, ਤੋਰਾ ਵਿਖਾਈਏ।
14 ਕਿਲੋ ਬੋਲਾ ਤਿਆਰ ਹੈ ਕੋ।
14 ਕਿਲੋ ਆ, ਠੀਕ ਆ।
ਹਾਂਜੀ, 14 ਕਿਲੋ ਬੋਲਾ ਤਿਆਰ ਹੈ। ਇਹ ਗਰਲੈਂਡੋ
ਗਰਲੈਂਡੋ ਫਿਰ ਚਾਰੂ ਚੂਰੂ ਬਹੁਤ ਆ, ਹਨਾ?
ਚਾਰੂ ਚੂਰੂ ਪਰਾਲੀ ਪਰੂਲੀ ਖਾਈ ਖੁਈ ਜਾਂਦੀਆਂ ਵੇਖੋ ਗਾਣਾ।
ਪਰਾਲੀ ਖਾਈ ਜਾਂਦੇ ਹਨਾ?
ਹਾਂਜੀ ਹਾਂਜੀ, ਤੁਹਾਨੂੰ ਪਤਾ ਨਵਾਇਆ ਨੂੰ ਨਹੀਂ ਪਸ਼ੂ ਠੰਡ ਠੁੰਡ ਕਰਕੇ।
ਇਹ ਸੋਹਣੀਆਂ ਵੈੜਾਂ ਵੀਰੇ।
ਹਾਂਜੀ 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 ਹਾਂਜੀ,
ਤੋਰਦੇ ਤੋਰਦੇ ਵੀਰੇ ਬਾਹਰ ਜਾਂਦੇ, ਬੱਚੇ ਦਾ ਤੇ ਕਰਦੀ ਆ।
ਉਹ ਬੜਾ ਬੱਚੇ ਦਾ ਜ਼ਿਆਦਾ ਕਰਦੀ ਨਾ।
ਵੇਖੋ ਵੀਰੇ ਗੁਲਾਬੀ ਥਾਣਾ
ਹਾਂਜੀ ਹਾਂਜੀ, ਇਹਨੂੰ ਕਹਿੰਦੇ ਨੇ ਗਰਲੈਂਡੋ ਵਛੀ।
ਗਰਲੈਂਡੋ ਹੈ, ਫਾੜੀ ਵਾਲਾ ਚੱਡਾ ਆ ਗਿਆ ਵੀਰੇ।
ਹਾਂਜੀ ਹਾਂਜੀ ਹਾਂਜੀ,
ਵੇਖੋ ਕੀ ਕਹਿਣਾ ਵੈੜ ਦੇ।
ਦੁੱਧ ਜ਼ਿਆਦਾ ਨਹੀਂ, 17 18 ਕਿਲੋ ਵਿੱਚ ਹੀ ਵੱਛੀ ਇਹ ਵੀ ਪਾ ਦੂਗੀ।
ਬਿਲਕੁਲ
ਹਜੇ ਬੋਲਾ ਕੱਚਾ ਬੋਲਾ ਵਾ।
ਬਿਲਕੁਲ।
ਬਹੁਤ ਸੋਹਣੀ ਵੈੜ ਆ ਵੀਰੇ ਇਹ ਵੀ।
ਹਾਂਜੀ ਹਾਂਜੀ, ਸਫਾਈ ਸਫਾਈ ਕਾਹਦੀਆਂ ਬਾਤਾਂ। ਹਾਂਜੀ ਹਾਂਜੀ ਹਾਂਜੀ, ਸ਼ਾਮ ਤੱਕ ਤੁਹਾਨੂੰ ਦੱਸਿਆ ਵੀ 4 ਵਜੇ ਦੀ ਚਵਾਈ ਹੈ, ਆਪਾਂ ਵੀਡੀਓ ਕਰਕੇ 9 9:30 ਹੋਣ ਡੇ ਆ, ਤੇ ਉਸ ਹਿਸਾਬ ਨਾਲ ਭੈਣ ਭਰਾ ਅੰਦਾਜ਼ਾ ਲਾ ਲੈ, ਸ਼ਾਮ ਤੱਕ ਤਾਂ ਵੱਟ ਵੁੱਟ ਸਾਰੇ ਕੱਢ ਜਾਂਦੀਆਂ ਵੀਰ ਜੀ।
ਲੇਵਾ ਵੀਰੇ ਸ਼ਾਮ ਤਾਈਂ ਹੋਰ ਕਾਫੀ ਬਣ ਜਾਂਦੇ ਨੇ। ਹਾਂਜੀ ਹਾਂਜੀ, ਹਾਂ ਸ਼ਾਮ ਤਾਈਂ ਤਾਂ ਕਾਫੀ ਜਾਂਦੇ ਵੀਰੇ, ਜਾਂਦੇ ਜਾਂਦੇ ਜਾਂਦੇ, ਬੰਦ ਹੋ ਲੈ ਜਾਓ।
ਹਾਂਜੀ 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 ਹਾਂਜੀ, ਬਾਕੀ ਨੂੰ ਗਰਲਾਂਡੋ ਵਸ਼ੀ ਨੂੰ ਕਹਿ ਦਿੰਦੇ ਆ, ਜਿਹੜਾ ਭੈਣ ਭਰਾ ਲੋ ਖੜੂ ਚਾਹ ਵੀ ਕਰੋ ਮਈਆਂ ਵਾਂਗੂ।
ਠੀਕ ਹੈ।
ਮੈਂ ਕਿਹਾ ਚਲੋ ਨਵੇਂ ਸਾਲ ਤੇ ਦੋ ਵੈੜਾਂ ਪਾਉਂਦੇ ਆ, ਫਿਰ ਚਾਲੂ ਕਰਿਆ ਕਰਾਂਗੇ ਵੈੜਾਂ ਵੀ ਨਾਲ, ਦੋ ਮਈਆਂ ਦੋ ਵੈੜਾਂ।
ਫੈਂਟ ਫੈਂਟ ਨਹੀਂ ਲਿਆਇਆ ਕਰਿਓ ਹਨਾ। ਨਹੀਂ ਆ ਬੜੇ ਸੋਹਣੇ ਰੇਟ ਆ, ਤੁਸੀਂ ਲਿਆਇਆ ਕਰੋ, ਵੈੜਾਂ ਵੀ ਲਿਆਇਆ ਕਰੋ।
ਹਾਂਜੀ ਹਾਂਜੀ, ਭੈਣ ਭਰਾ, ਹਾਂਜੀ ਹਾਂਜੀ ਹਾਂਜੀ, ਭੈਣ ਭਰਾ ਫੋਨ ਬੜੇ ਕਰਦੇ ਆ ਵੀ ਗਾਈਆਂ ਚਾਹੀਦੀਆਂ ਸਾਨੂੰ, ਗਾਈਆਂ ਤੇ।
ਹਾਂ ਬਿਲਕੁਲ। ਨਹੀਂ ਫੈਂਟ ਇਹਨਾਂ ਦੀ ਬਹੁਤ ਚੰਗੀ ਹੁੰਦੀ ਹੈ ਹਨਾ।
ਹਾਂਜੀ ਹਾਂਜੀ, ਆ ਇਹਨਾਂ ਦੀ, ਹਾਂਜੀ ਹਾਂਜੀ, ਅੱਜ ਦੀ ਤੇ ਬਹੁਤ ਹੀ ਵਧੀਆ ਫੈਂਟ ਹੈ, ਗਰਲੰਡੋ ਦੀ ਬਹੁਤ ਵਧੀਆ ਫੈਂਟ ਆ।
ਹਾਂ ਕਿੰਨੇ ਦੀ ਵੀਰੇ ਵੈੜ ਦੇਣੀ ਆਪਾਂ?
ਹਾਂਜੀ, ਵੇਖੋ ਵੀਰ ਜੀ, ਥਣ ਥੁਣ ਗੁਲਾਬੀ ਲੱਗਾ। ਇਹ ਵੀ ਜੀ ਸੇਮ ਹੀ ਜਾਂਦੀ ਹੈ ਦੋਵੇਂ, ਸੇਮ ਹੀ ਜਾਂਦੀ ਹੈ।
ਸੇਮ ਹੀ, ਕੋਈ 65 60 ਨਹੀਂ, ਇਹ ਵੀ 55 ਹੀ।
ਕੀ ਕਰਦੀ ਥੋੜਾ ਪਤਾ ਬੰਦਾ। ਇਹ ਵੀ 55 ਦੀ, ਕੋਈ 65 60 ਦੀ ਤੁਹਾਨੂੰ ਪਤਾ ਆਪਾਂ ਮਾਨ ਤਾਨ ਵੀ ਜੀ ਜੁੜਾ ਪਾ ਲੂਗਾ, ਹੋਰ ਕਰ ਦਾਂਗੇ।
ਠੀਕ। ਕੋਈ ਜੋੜਾ ਪਾ ਲੂ ਤਾਂ
ਇਹ 53,000 ਦੀ ਵੀ ਜੀ ਦੇ ਦਾਂਗੇ।
ਜੋੜੇ ਚ ਮਾਨ ਤਾਂ 3000 ਇਹ ਚੋਂ ਵੀ ਜਾਂਦੀ ਵੀਰੇ।
ਚਲੋ ਕੋਈ ਨਹੀਂ, ਜੋੜਾ ਪਾਊਗਾ ਵੀਰ ਜੀ, ਹਾਂ ਦੇ ਦਾਂਗੇ।
ਤੇ ਕੋਈ ਫੋਨ ਲਾ ਲੇ ਬਾਕੀ ਹਨਾ।
ਹਾਂਜੀ ਹਾਂਜੀ, ਭੈਣ ਭਰਾ, ਹਾਂਜੀ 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 ਹਾਂਜੀ, ਇਹੋ ਜਿਹੇ ਬੱਚੇ ਤੁਹਾਨੂੰ ਪਤਾ,
ਤੇ ਵੇਖੋ ਵੀਰੇ ਫੋਨ ਤੁਸੀਂ ਜ਼ਰੂਰ ਲਾ ਲਿਓ, ਕਿਉਂਕਿ ਰੇਟ ਤੁਸੀਂ ਵੀਰ ਦਾ ਚੈੱਕ ਕਰ ਲਿਆ ਵਾ। ਵੈੜਾਂ ਵੀ ਚੰਗੀਆਂ ਸੋਹਣੀਆਂ ਨੇ, ਤਾਂ ਜੇ ਝੋਟੀਆਂ ਦੀ ਗੱਲ ਕਰੀਏ ਤੇ ਝੋਟੀਆਂ ਵੀ ਚੰਗੀਆਂ ਟੌਪ ਕਲਾਸ ਨੇ, ਤਾਜ਼ੀਆਂ ਸੂਈਆਂ ਨੇ।
ਹਾਂਜੀ, ਇਹੋ ਜਿਹੇ ਬੱਚੇ ਤੁਹਾਨੂੰ ਪਤਾ ਬਹੁਤ ਔਖੇ ਲੱਭਦੇ ਆ।
ਬਿਲਕੁਲ ਵੀਰੇ, ਸੋਹਣੀਆਂ ਵੈੜਾਂ ਨੇ, ਸੋਹਣੀਆਂ ਝੋਟੀਆਂ ਨੇ।
ਹਾਂਜੀ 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 ਹਾਂਜੀ,
ਮੇਨ ਗੱਲ ਆ ਵੀਰੇ ਰੇਟ, ਰੇਟ ਵੇਖਦਾ ਹਨਾ।
ਰੇਟ, ਹਾਂਜੀ ਹਾਂਜੀ, ਤੁਹਾਨੂੰ ਪਤਾ ਉੱਡਦੀਆਂ ਵਾਲੇ ਮੁੱਲ ਆਪਾਂ ਕੀਤੇ ਆ ਵੀਰ ਜੀ।
ਤਾਂ ਸੀਲ ਸਲੱਗ ਪਸ਼ੂ ਹੋਵੇ ਤਾਂ ਰੇਟ ਜਾਇਜ਼ ਹੋਵੇ ਤੇ ਵੀਰੇ ਹਰ ਇੱਕ ਵੀਰ ਦੀ ਡਿਮਾਂਡ ਹੁੰਦੀ ਆ ਹਨਾ ਖਰੀਦਣ ਦੀ।
ਹਾਂਜੀ ਹਾਂਜੀ, ਆ ਡਿਮਾਂਡ ਹੁੰਦੀ ਹੈ। ਹਾਂਜੀ ਹਾਂਜੀ, ਭੈਣ ਭਰਾ ਵੇਚਣ ਵਾਲੇ ਖੜਦੇ ਆ ਵੀਰ ਜੀ ਆਪਣੇ ਕੋਲ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ, ਭੈਣ ਭਰਾ ਆਪਣੇ ਕੋਲ ਵੇਚਣ ਵਾਲੇ ਖੜਦੇ ਆ।
ਤਾਂ ਬਾਕੀ ਇਹੋ ਬੇਨਤੀ ਆ।
ਆ ਵੀ ਝੋਟੀਆਂ ਵੇਚਣ ਵਾਲੇ ਭੈਣ ਭਰਾ ਲੈਣੇ, ਗਾਈਆਂ ਵੀ ਤੇ ਹਾਂਜੀ ਵੇਚਣ ਵਾਲੇ।
ਬਿਲਕੁਲ
ਬਾਕੀ ਆਪਣੇ ਨੂੰ ਤਾਂ ਸੁੱਕੀ ਪਰਾਲੀ ਪਾਉਂਦੇ ਆਪਾਂ, ਵੰਡ ਪਾਈਦਾ ਪਰਾਲੀ ਤੇ ਬਸ।
ਉਹਨਾਂ ਵੀਰੇ ਪਸ਼ੂ
ਤੇ ਹਾਂਜੀ, ਪੱਠਾ ਪੁੱਠਾ ਤੁਹਾਨੂੰ ਪਤਾ ਹਰਿਆ ਹੋਵੇ ਤੇ ਫਿਰ ਵੀਰ ਜੀ ਤੁਹਾਨੂੰ ਪਤਾ ਹੋਰ ਵੱਧਦਾ ਵਾ।
ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ।
ਹਾਂਜੀ
ਤਾਂ ਨਾਲੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੇ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਬਾਕੀ ਰੇਟ ਵੀ ਵੀਰ ਦਾ ਜਾਇਜ਼ ਆ ਵੀਰੇ, ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਤੁਸੀਂ ਪਸ਼ੂ ਨਹੀਂ ਛੱਡ ਕੇ ਜਾਓਗੇ। ਤਾਂ ਕੋਈ ਵੀਰ ਜੋੜਾ ਜੋੜਾ ਵੈੜਾਂ ਦਾ ਪਾ ਲੂਗਾ, ਉਹ 'ਚੋਂ ਮਾਨਤਾਨ ਤੇ ਝੋਟੀਆਂ 'ਚ ਵੀ ਫੁੱਲ ਮਾਨਤਾਨ ਹੋ ਜਾਊਗਾ।
ਹਾਂਜੀ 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 ਹਾਂਜੀ,
ਤਾਂ ਬਾਕੀ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ।
ਐਡਰੈਸ ਵੀਰ ਜੀ ਪਿੰਡ ਹਰਦੋਰਵਾਲ ਜੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੇ, ਤੇ ਫੋਨ ਨੰਬਰ 8437422925।
ਠੀਕ ਆ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।